ਉਹ ਯਾਰ ਆਹ ਇੱਕ ਇਹਦਾ ਵੀ ਵਿਚਾਰੀ ਦਾ ਸਰੀਰ ਦੇਖ ਲਓ ਯਾਰ, ਦਿਖਾਉਂਦੀ ਫਿਰਦੀ ਹੈਗੀ ਇੰਸਟਾਗ੍ਰਾਮ ਤੇ। ਤੇ ਪਈ ਆ ਭਾਈ ਕਿਤੇ ਹੋਟਲ ਹਾਟਲ ਦੇ ਵਿੱਚ, ਪਤਾ ਨਹੀਂ ਘਰੇ ਹੀ ਆ ਗਈ ਹੈ। ਕਹਿੰਦੀ ਮੈਂ ਦਿਖਾਉਣਾ ਭਾਈ ਆਪਦਾ ਸਰੀਰ। ਮੈਂ ਕਿਹਾ ਚਲੋ ਵਿੱਚ ਹੀ ਆਪਾਂ ਪਾ ਦਿੰਦੇ ਹਾਂ ਭਾਈ, ਤੈਨੂੰ ਹੋਰ ਮਸ਼ਹੂਰੀ ਮਿਲ ਜੂਗੀ ਕਿ ਨਹੀਂ। ਸਾਡੇ ਬੰਦੇ ਮਹਾਂ ਤਿਆਰ ਹੀ ਰਹਿੰਦੇ ਨੇ ਭਾਈ ਇਹੋ ਜਿਹਾ ਕੁਛ ਦੇਖਣ ਨੂੰ। ਆਪਾਂ ਕੰਮ ਇਹੀ ਕਰਦੇ ਆਂਗੇ, ਜਿਹਨੇ ਦਿਖਾਉਣਾ ਗਾ ਆਪਾਂ ਚੱਕ ਕੇ ਗਾਹਾਂ ਸ਼ੇਅਰ ਕਰ ਦਿੰਦੇ ਹੈਗੇ। ਆਹ ਦੇਖਿਓ ਕਰਾਂ ਹੁਣ ਦੇ ਚੁੰਨੀ ਹੈ ਇਹਦੇ ਕੋਲੇ ਇਕੱਲੀ, ਹੋਰ ਕੁਝ ਨਹੀਂ ਪਾਇਆ ਹੋਇਆ, ਦੇਖਿਓ ਕਰਾਂ।
ਕਹਿੰਦੇ ਆਉਂਦੀ ਵਾਰੀ ਸੁੱਕਾ ਤੈਨੂੰ ਜਾਣ ਨਹੀਂ ਦੇਣਾ ਵੇ, ਮੇਰੀ ਇੰਨੀ ਗੱਲ ਸੁਣ ਅੰਗ ਅੰਗ ਡਰਦੇ। ਸੋਹਣਿਆ ਵੇ ਭਰ ਕੇ ਨੇ।
ਲੈ, ਦੇਖ ਲਿਆ ਬਈ, ਕੱਲੀ ਚੁੰਨੀ ਹੈ ਇਹਦੇ ਲਈ, ਦੇਖ।
ਕਹਿੰਦੇ ਆਉਂਦੀ ਵਾਰੀ ਸੁੱਕਾ ਤੈਨੂੰ ਜਾਣ ਨਹੀਂ ਦੇਣਾ ਵੇ, ਮੇਰੀ ਇੰਨੀ ਗੱਲ ਸੁਣ ਅੰਗ ਅੰਗ ਡਰਦੇ। ਸੋਹਣਿਆ ਵੇ ਭਰ ਕੇ ਨੇ।
ਕਿਉਂ ਮੁੰਡਿਓ, ਹਾਂ ਦੱਸੋ ਕਮੈਂਟ ਕਰਕੇ, ਕੀ ਵਿਚਾਰ ਨੇ ਤੁਹਾਡੇ ਇਹਦੇ ਬਾਰੇ, ਕੁੜੀ ਬਾਰੇ? ਕੀ ਕਹਿੰਦੀ ਆ, ਕੀ ਚਾਹੁੰਦੀ ਆ ਕੁੜੀ, ਦੱਸੋ। ਕਮੈਂਟ ਕਮੁੰਟ ਯਾਰ ਕਰਿਆ ਕਰੋ ਤੁਸੀਂ ਯਾਰ, ਉੱਦਾਂ ਹੀ ਸੰਗਦੇ ਰਹਿੰਦੇ ਹੋਗੇ ਹੈਂ। ਕਰਦਿਆ ਕਰੋ, ਇੱਥੇ ਕਿਹੜਾ ਪਤਾ ਲੱਗਦਾ ਕਿਸੇ ਦਾ ਵੀ ਕਿਹੜਾ ਕਮੈਂਟ ਕਰ ਗਿਆ, ਇੱਥੇ ਕਿਹੜਾ ਤੁਹਾਡੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇਗੀਆਂ। ਹੋ ਕਰਿਓ ਕਰਾਂ ਕਮੈਂਟ ਜਲਦੀ ਤੋਂ ਜਲਦੀ।